ਇਤਿਹਾਸਕ ਨਗਰ ਤਲਵੰਡੀ ਸਾਬੋ ਦੇ ਲੋਕ ਪੀਣ ਵਾਲਾ ਸਾਫ਼ ਪਾਣੀ ਪੀਣ ਨੂੰ ਤਰਸ ਰਹੇ ਨੇ। ਸ਼ਹਿਰ ਦੇ ਵਿੱਚ ਪੀਣ ਦੇ ਲਈ ਸਪਲਾਈ ਹੋ ਰਿਹਾ ਪਾਣੀ ਪੀਣ ਯੋਗ ਨਹੀਂ ਹੈ, ਜਿਸ ਦਾ ਖੁਲਾਸਾ ਸਿਹਤ ਵਿਭਾਗ ਵੱਲੋਂ ਲਏ ਗਏ ਸੈਂਪਲਾਂ ਦੇ ਵਿੱਚ ਹੋਇਆ ਹੈ। ਦਰਅਸਲ ਤਲਵੰਡੀ ਸਾਬੋ ਦੇ ਵਾਟਰ ਵਰਕਸ ਤੋਂ ਸਪਲਾਈ ਹੋ ਰਿਹਾ ਪਾਣੀ ਪੀਣ ਯੋਗ ਨਹੀਂ ਹੈ। ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਸੀ, ਲੇਕਿਨ ਸਿਹਤ ਵਿਭਾਗ ਵੱਲੋਂ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਤੋਂ ਭਰੇ ਗਏ ਪਾਣੀ ਦੇ ਸੈਂਪਲ ਫੇਲ ਹੋਣ ਤੋਂ ਬਾਅਦ ਸ਼ਹਿਰ ਵਾਸੀਆਂ ਦੀ ਚਿੰਤਾ ਹੋਰ ਵੱਧ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਿਹਤ ਵਿਭਾਗ ਵੱਲੋਂ ਤਲਵੰਡੀ ਸਾਬੋ ਤੋਂ ਪੰਜਾਹ ਸੈਂਪਲ ਪਾਣੀ ਦੇ ਭਰੇ ਗਏ ਸੀ, ਜਿਨ੍ਹਾਂ ਦੇ ਵਿੱਚ ਵੀਹ ਸੈਂਪਲ ਫੇਲ ਪਾਏ ਗਏ ਨੇ ਤੇ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਬੈਕਟੀਰੀਅਲ ਕੰਟੈਮੀਨੇਸ਼ਨ ਦੀ ਜ਼ਿਆਦਾ ਮਾਤਰਾ ਪਾਣੀ ਦੇ ਵਿੱਚ ਹੈ ਤੇ ਲੋਕਾਂ ਨੇ ਪ੍ਰਸ਼ਾਸਨ ਨੂੰ ਸਾਫ਼ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਣ ਦੀ ਅਪੀਲ ਕੀਤੀ ਹੈ।
ਹਾਂ ਵੀਰ ਜੀ, ਇਹ ਜਿਹੜੀ ਸਮੱਸਿਆ ਆ ਰਹੀ ਹੈ, ਲਗਭਗ ਪਿਛਲੇ ਇੱਕ ਮਹੀਨੇ ਤੋਂ, ਜੋ ਕਿ ਵਾਟਰ ਬਾਕਸ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਬਣਿਆ ਹੋਇਆ ਹੈ, ਉਹ ਤੋਂ ਸਪਲਾਈ ਹੁੰਦਾ ਹੋਇਆ ਪਾਣੀ ਸਿਵਲ ਹਸਪਤਾਲ ਤਲਵੰਡੀ ਸਾਬੋ, ਮੇਨ ਬਾਜ਼ਾਰ ਤਲਵੰਡੀ ਸਾਬੋ ਨੂੰ ਸਪਲਾਈ ਹੁੰਦਾ ਹੈ। ਉਹ ਪਾਣੀ ਵਿੱਚ ਲਗਾਤਾਰ ਸੁੰਡ ਆ ਰਹੇ ਨੇ। ਸਮੈਲ ਨਹੀਂ, ਅਸੀਂ ਝੂਠ ਨਹੀਂ ਬੋਲਦੇ, ਸਮੈਲ ਨਹੀਂ ਆਉਂਦੀ, ਸੁੰਡ ਆਉਂਦੇ ਨੇ ਤੇ ਸੁੰਡ ਕੰਟੀਨਿਊ ਹੀ ਆ ਰਹੇ ਨੇਗੇ। ਮਹਿਕਮੇ ਦੇ ਅਧਿਕਾਰੀ ਵੀ, ਜੇਈ ਸਾਹਿਬ ਵੀ ਦੇਖ ਕੇ ਗਏ ਨੇ, ਹੋਰ ਨਿਚਲੇ ਲੈਵਲ ਦੇ ਅਧਿਕਾਰੀ ਉਹ ਵੀ ਆਏ ਨੇ, ਟੈਸਟ ਕਰਨ ਵਾਲੇ ਪਾਣੀ ਉਹ ਵੀ ਆਏ ਨੇ, ਪਰ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਕੰਟੀਨਿਊ ਜਿਵੇਂ ਹੀ ਪਹਿਲਾਂ ਵੀ ਸੁੰਡ ਆਉਂਦੇ ਸੀਗੇ, ਅੱਜ ਵੀ ਉਸੇ ਤਰ੍ਹਾਂ ਹੀ ਸੁੰਡ ਆ ਰਹੇ ਆ। ਆ ਮੇਰੇ ਕੋਲੇ ਪਾਣੀ ਦੀ ਬੋਟਲ ਭਰੀ ਹੋਈ ਆ, ਇਹਦੇ ਵਿੱਚ ਵੀ ਸੁੰਡ ਨਾ, ਇਹ ਤੁਸੀਂ ਦੇਖ ਸਕਦੇ ਹੋ। ਆ ਕੈਂਪਰ ਭਰਿਆ ਹੋਇਆ ਪਾਣੀ ਦਾ ਸਾਡੇ ਕੋਲੇ, ਇਹਦੇ ਵਿੱਚ ਵੀ ਸੁੰਡ ਨਾ। ਤੇ ਪਾਣੀ ਪੀਣਾ ਤਾਂ ਬਹੁਤ ਦੂਰ ਦੀ ਗੱਲ ਆ ਜੀ, ਪਾਣੀ ਤਾਂ ਦੇਖਿਆ ਨਹੀਂ ਜਾ ਸਕਦਾ।
ਜਿਹੜਾ ਹੁਣ ਪਾਣੀ ਦਾ ਮਸਲਾ ਜੀ, ਵਾਟਰ ਬਾਕਸ ਦਾ ਸੈਂਪਲਾਂ ਦਾ, ਸੈਂਪਲ ਤਾਂ ਫੇਲ ਹੋਣੇ ਹੀ ਹੈ ਜੀ। ਅੱਠ ਦਸ ਸਾਲ ਤੋਂ ਜਿਹੜੇ ਫਿਲਟਰ ਆ ਉਹ ਚੋਕ ਹੋਏ ਪਏ ਨੇ, ਫਿਲਟਰ ਬਿੰਦ- ਬਿਲਕੁਲ ਬੰਦ ਪਏ ਨੇ, ਉਹਨਾਂ ਦੇ ਵਿੱਚ ਗੰਦਾ ਪਾਣੀ ਹੈ, ਸਿੱਧਾ ਪਾਣੀ ਆਉਂਦਾ ਹੈ, ਬੰਬੀ ਦੇ ਪਾਣੀ ਵਿੱਚ ਮਿਲਾ ਕੇ ਉਹ ਪਾਣੀ ਸਾਨੂੰ ਪਿਆ ਰਹੇ ਨੇ, ਜਿਸ ਦੇ ਕਾਰਨ ਸਾਡੇ ਬੱਚੇ ਸਾਡੇ ਜੋ ਨਵੇਂ ਵਾਟਰ ਬਾਕਸ ਦਾ ਪਾਣੀ ਪੀਂਦੇ ਆ, ਉਹਨਾਂ ਤੇ ਲੋਕਾਂ ਦੇ ਅਸਰ ਪੈ ਰਿਹਾ। ਸਕੂਲਾਂ ਦੇ ਵਿੱਚ ਇੱਕ ਮੰਨਣ ਵਾਲੀ ਗੱਲ ਹੈ, ਮੇਰੇ ਬਾਹਰ ਚ ਸਕੂਲ ਹੈ, ਇਹ ਵਾਟਰ ਬਾਕਸ ਦਾ ਪਾਣੀ ਉਹ ਸਕੂਲ 'ਚ ਜਾਂਦਾ ਹੈ। ਉੱਥੇ ਹਾਲ ਵੇਖੋ, ਗਰੀਬਾਂ ਦੇ ਬੱਚੇ ਇਹ ਪਾਣੀ ਪੀਂਦੇ ਆ। ਅਸੀਂ ਤਾਂ ਪੀਣਾ ਹੀ ਪੀਣਾ, ਸਾਡੇ ਘਰਾਂ 'ਚ ਜਾਂਦਾ ਹੈ। ਆਰ ਓ ਤੇ ਪੱਚੀ ਸੌ ਰੁਪਏ ਲੱਗਦਾ ਹੈ, ਦੋ ਤਿੰਨ ਮਹੀਨਾ ਸਮਰਾਉਣਾ ਪੈਂਦਾ ਜਿਹੜੇ ਘਰੇ ਫਿਲਟਰ ਲੱਗੇ ਨਾ, ਕਿ ਉਹ ਗੰਦ ਆਉਂਦਾ ਨਿਰਾ। ਪਾਣੀ ਵਾਲੀਆਂ ਟੈਂਕੀਆਂ ਚੈੱਕ ਕਰ ਲਓ, ਪਾਂਡੋ ਮਿੱਟੀ ਪਈ ਹੈ ਵਿੱਚ। ਇਹ ਕਿਉਂ ਪਈ ਹੈ? ਸਾਡੇ ਫਿਲਟਰ ਜਿਹੜੇ ਨਵੇਂ ਵਾਟਰ ਬਾਕਸ ਦੇ ਨੱਤ ਰੋਡ ਵਾਲੇ ਦੇ, ਉਹ ਬੰਦ ਪਏ ਨੇ, ਬੰਦ ਪਿਆ ਬਿਲਕੁਲ। ਅਸੀਂ ਸੰਘਰਸ਼ ਕੀਤਾ, ਧਰਨੇ ਵੀ ਲਾਏ ਨਾ, ਉੱਥੇ ਵੀ ਮੁਜ਼ਾਹਰੇ ਕੀਤੇ ਨਾ, ਰੌਲਾ ਲੋਕਾਂ ਨੇ ਪਾਇਆ, ਪਰ ਅੱਜ ਤੱਕ ਕਿਸੇ ਨੇ ਨਹੀਂ ਸੁਣੀ।
ਇਸ ਕਰਕੇ ਅਸੀਂ ਸ- ਮੇਰੀ ਪ੍ਰਸ਼ਾਸਨ ਨਾਲ ਗੱਲ ਹੁੰਦੀ ਰਹਿੰਦੀ, ਵਾਟਰ ਵਰਕਸ ਨਾਲ, ਐਸਸੀ ਸਾਹਿਬ ਨਾਲ, ਚੀਫ ਸਾਹਿਬ ਨਾਲ, ਸਾਡੇ ਅਧਿਕਾਰੀਆਂ ਨਾਲ। ਉਹ ਕਹਿੰਦੇ ਵੀ ਸਾਡਾ ਨੱਬੇ ਲੱਖ ਦਾ ਪ੍ਰੋਜੈਕਟ ਬਣਾਤਾ ਜੀ ਅਸੀਂ, ਇਹ ਆਉਣ ਵਾਲਾ ਹੈ। ਇਹ ਆਊ ਕਦੋਂ, ਕਈ ਸਾਲ ਹੋ ਗਏ ਜੀ, ਇਸ ਬਾਰੇ ਕੋਈ ਦੱਸ ਨਹੀਂ ਰਹੇ।
ਸਿਹਤ ਵਿਭਾਗ ਨੇ ਨਾ ਵੱਖ-ਵੱਖ ਥਾਵਾਂ ਤੋਂ ਤਲਵੰਡੀ ਸਾਬੋ ਤੋਂ ਦਸ ਸੈਂਪਲ ਲਏ ਸੀ, ਜਿਨ੍ਹਾਂ ਚੋਂ ਸੱਤ ਫੇਲ ਸੀ ਤੇ ਤਿੰਨ ਪਾਸ। ਅਸੀਂ ਸੱਤਾਂ ਨੂੰ ਦੁਬਾਰਾ ਤੋਂ ਉਹਨਾਂ ਤੋਂ ਲਿਸਟ ਲਈ ਸਿਹਤ ਵਿਭਾਗ ਤੋਂ ਕਿਹੜੇ ਕਿਹੜੇ ਸੀਗੇ। ਅਸੀਂ ਉੱਥੋਂ ਦੁਬਾਰੇ ਕਲੋਰੀਨੇਸ਼ਨ ਵਗੈਰਾ ਪ੍ਰੋਪਰ ਕਰਕੇ ਦੁਬਾਰਾ ਤੋਂ ਸਾਡੇ ਜਿਹੜੇ ਵੀ ਆਰ ਸੀ ਹੈਗੇ ਆ, ਉਹਨਾਂ ਨੇ ਦੁਬਾਰਾ ਤੋਂ ਸੈਂਪਲ ਲਏ ਆ ਤੇ ਕਲੋਰੀਨੇਸ਼ਨ ਕਰਨ ਉਪਰੰਤ ਸੱਤੇ ਦੇ ਸੱਤੇ ਸਾਡੇ ਜਿਹੜੇ ਦੁਬਾਰੇ ਸੈਂਪਲ ਉਹ ਪਾਸ ਆਏ।
ਕੀ ਕਾਰਵਾਈ ਕੀ ਕੀਤੀ ਨੇ ਅੱਗੇ ਜਿੱਥੇ ਸੈਂਪਲ ਫੇਲ ਹੈ ਜਿਹਨਾਂ ਦੇ?
ਇਸ ਬ- ਮੌਸਮ ਦੇ ਵਿੱਚ ਅਕਸਰ ਹੋ ਜਾਂਦੇ ਹੁੰਦੇ ਮਸ- ਕਈ ਵਾਰੀ ਮਿਕਸਿੰਗ ਵਗੈਰਾ ਵੀ ਹੋ ਜਾਂਦੀ ਹੈ। ਤਲਵੰਡੀ ਸਾਬੋ ਸੀਵਰ ਦੀ ਵੀ ਥੋੜ੍ਹੀ ਪ੍ਰੋਬਲਮ ਹੈਗੀ ਹੈ। ਵਾਟਰ ਵਰਕਸ ਤੋਂ ਨਹੀਂ ਗੰਦਾ ਪਾਣੀ ਆਉਂਦਾ, ਕਈ ਵਾਰੀ ਡਿਸਟ੍ਰੀਬਿਊਸ਼ਨ ਦੇ ਵਿੱਚ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਗੰਦਾ ਹੋ ਜਾਂਦਾ, ਕਿਤੇ ਨਾ ਕਿਤੇ ਕੋਈ ਹੋ ਜਾਂਦੀ ਮਿਕਸਿੰਗ, ਤੇ ਇਸ ਕਰਕੇ ਇਹੀ ਇਹਦਾ ਮੇਨ ਰੀਜ਼ਨ ਇਹੀ ਹੁੰਦਾ ਹੈਗਾ।
ਸੀਵਰੇਜ ਪਾਣੀ ਬਹੁਤ ਮਿਕਸ ਹੋ ਕੇ ਜਾ ਰਿਹਾ, ਲੋਕਾਂ ਦਾ ਕਹਿੰਦਾ ਰੋਸ ਹੈ। ਉਹ ਕਹਿੰਦੇ ਸੀਵਰੇਜ ਪਾਣੀ ਮਿਕਸ ਹੁੰਦਾ, ਮੱਖੀਆਂ ਮਿਕਸ, ਬੁਰਾ ਹਾਲ ਹੋਇਆ ਪਿਆ।
ਸੀਵਰ ਦਾ ਜਿਹੜਾ ਕੰਮ ਹੈ ਉਹ ਤਲਵੰਡੀ ਸਾਬੋ ਕਮੇਟੀ ਕੋਲ ਹੈ, ਮਿਊਨਿਸਪਲ ਕਮੇਟੀ ਤਲਵੰਡੀ ਸਾਬੋ ਉਹਨੂੰ ਦੇਖ ਰਹੀ ਹੈ, ਉਹ ਆਪਣੇ ਕੋਲੇ ਨਹੀਂ ਹੈਗਾ। ਹਾਂ, ਥੋੜ੍ਹੀ ਜਿਹੀ ਹੈਗੀ ਹੈ ਪ੍ਰੋਬਲਮ ਉਹਨਾਂ ਦੀ, ਕਈ ਵਾਰੀ ਓਵਰਫਲੋ ਹੁੰਦਾ ਰਹਿੰਦਾ ਹੈਗਾ। ਅਸੀਂ ਵੀ ਉਹਨੂੰ ਸਮੇਂ-ਸਮੇਂ ਸਿਰ ਅਲੱਗ-ਅਲੱਗ ਪੱਤਰ ਲਿਖਦੇ ਰਹਿੰਦੇ ਹਾਂ ਕਿ ਇਹਨੂੰ ਪ੍ਰੋਪਰ ਹੈ ਜਿਹੜਾ ਇਹ ਆਪਣਾ ਜਿਹੜਾ ਸੀਵਰ ਹੈ ਡਾਊਨ ਰੱਖਿਆ ਜਾਵੇ, ਤਾਂ ਕਿ ਮਿਕਸਿੰਗ ਦੀ ਜਿਹੜੀ ਪ੍ਰੋਬਲਮ ਹੈ, ਪੀਣ ਵਾਲੇ ਪਾਣੀ 'ਚ ਮਿਕਸਿੰਗ ਪ੍ਰੋਬਲਮ ਹੈ ਜਿਹੜੀ ਨਾ ਹੋਵੇ।
ਇਸ ਮੌਕੇ ਤਲਵੰਡੀ ਸਾਬੋ ਦੇ ਹਸਪਤਾਲ ਦੇ ਵਿੱਚ ਕੰਮ ਕਰ ਰਹੇ ਡਾਕਟਰ ਸ਼ਿਵਾਲੀ ਨੇ ਦੱਸਿਆ ਕਿ ਅਜਿਹਾ ਪਾਣੀ ਪੀਣ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ ਤੇ ਅਜਿਹੇ ਪਾਣੀ ਨੂੰ ਉਬਾਲ ਕੇ ਹੀ ਪੀਣਾ ਚਾਹੀਦਾ ਹੈ।
ਜਿਹੜਾ ਇਹ ਪਾਣੀ ਹੈ, ਇਹਦੇ ਵਿੱਚ ਇੱਕ ਬੈਕਟੀਰੀਆ ਪਾਇਆ ਜਾਂਦਾ ਹੈ, ਕੋਲੀਫਾਰਮ ਬੈਕਟੀਰੀਆ। ਇਹ ਬੈਕਟੀਰੀਆ ਜਿਹੜਾ ਹੈਗਾ, ਇਹ ਜ਼ਿਆਦਾਤਰ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ। ਜਦੋਂ ਆਪਣਾ ਵਾਟਰ ਫਲੱਡ ਵਗੈਰਾ ਆਉਂਦੇ ਨੇ, ਉਹਦੇ ਨਾਲ ਉਹਦੇ ਵਿੱਚ ਆ ਜਾਂਦਾ ਹੈ। ਤੇ ਇਹ ਬੈਕਟੀਰੀਆ ਦੇ ਨਾਲ ਆਪਾਂ ਨੂੰ ਜ਼ਿਆਦਾ ਪੇਟ ਦੀਆਂ ਬਿਮਾਰੀਆਂ ਹੋ ਸਕਦੀਆਂ, ਜਿਵੇਂ ਕਿ ਗੈਸਟ੍ਰੋਐਂਟਰਾਈਟਸ, ਟਾਈਫਾਇਡ ਦੀਆਂ ਜ- ਭਿਆਨਕ ਬਿਮਾਰੀਆਂ, ਤੇ ਇਹਦੇ ਨਾਲ ਬਾਥਰੂਮ ਦੀ ਇਨਫੈਕਸ਼ਨ ਵੀ ਕਾਫੀ ਹੱਦ ਤੱਕ ਫੈਲ ਸਕਦੀ ਹੈ। ਤੇ ਇਹ ਬੈਕਟੀਰੀਆ ਜਿਹੜਾ ਹੈਗਾ, ਜੇ ਇਹ ਪਾਣੀ ਲਗਾਤਾਰ ਪੀਂਦਾ ਰਵੇ ਤਾਂ ਇਹ ਪੇਟ ਦੀਆਂ ਜਿਹੜੀਆਂ ਨਾੜੀਆਂ ਹੈ, ਉਹਨਾਂ ਨੂੰ ਕਾਫੀ ਨੁਕਸਾਨ ਕਰ ਸਕਦਾ ਹੈ।
ਮੈਮ, ਬਚਾਅ ਵੀ ਹੋ ਸਕਦਾ, ਕਿਸ ਤਰ੍ਹਾਂ ਹੋ ਸਕਦਾ, ਕਿਸ ਤਰ੍ਹਾਂ ਬਚਾਅ ਰੱਖਿਆ ਜਾਵੇ?
ਜੀ, ਆਪਾਂ ਜਿਹੜਾ ਪਾਣੀ ਹੈ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਜਦੋਂ ਵੀ ਪੀਓ, ਉਬਾਲ ਕੇ ਪੀਓ। ਸਵੇਰੇ ਸਵੇਰੇ ਪਾਣੀ ਉਬਾਲ ਕੇ ਰੱਖ ਦਿਓ ਤੇ ਪੂਰਾ ਦਿਨ ਫਿਰ ਉਹੀ ਪਾਣੀ ਪੀਣਾ ਚਾਹੀਦਾ ਹੈ। ਦੂਜੀ ਗੱਲ, ਇਹ ਪਾਣੀ ਨੂੰ ਲਈ ਜਿਹੜਾ ਕਲੋਰੀਨੇਟਡ ਕਲੋਰੀਨ ਜਦੋਂ ਆਪਾਂ ਪਾਉਂਦੇ ਹਾਂ, ਉਹਦੇ ਨਾਲ ਵੀ ਇਹ ਪਾਣੀ ਕਾਫੀ ਸਾਫ਼ ਹੋ ਜਾਂਦਾ ਹੈ ਤੇ ਇਹ ਪਾਣੀ ਜਦੋਂ ਆਪਾਂ ਪੀਵਾਂਗੇ ਤਾਂ ਇਹ ਬੈਕਟੀਰੀਆ ਆਪਾਂ ਨੂੰ ਨੁਕਸਾਨ ਨਹੀਂ ਕਰੇਗਾ।
Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।